ਦੋਸਤੋ, ਅੱਜ ਤੁਹਾਨੂੰ ਸਮੁੰਦਰ ਦੇ ਵਿਚਾਲੇ 2 ਕਿੱਲਿਆਂ ਦੇ ਵਿੱਚ ਬਣਿਆ ਇੱਕ ਟਾਪੂ ਦਿਖਾਵਾਂਗੇ, ਜਿੱਥੇ ਕਿ 200 ਤੋਂ ਜ਼ਿਆਦਾ ਘਰ ਰਹਿੰਦੇ ਹਨ, 816 ਮੈਂਬਰ ਰਹਿੰਦੇ ਹਨ। ਤਾਂ ਦੋਸਤੋ, ਇਹ ਜਗ੍ਹਾ ਕੋਲੰਬੀਆ ਦੇ ਵਿੱਚ ਹੈ। ਇੱਥੇ ਬਹੁਤ ਸਾਰੇ ਇਦਾਂ ਦੇ ਟਾਪੂ ਹਨ, ਪਰ ਇਹ ਟਾਪੂ ਸਭ ਤੋਂ ਛੋਟਾ ਟਾਪੂ ਹੈ। ਤਾਂ ਦੋਸਤੋ, ਇਹ ਲੋਕ ਇੱਥੇ ਹੀ ਰਹਿੰਦੇ ਹਨ, ਇੱਥੇ ਹੀ ਬਹਿ ਕੇ ਕਮਾਈ ਕਰਦੇ ਹਨ। ਕਿੱਦਾਂ ਸਰਵਾਈਵ ਕਰਦੇ ਹਨ, ਅੱਜ ਤੁਹਾਨੂੰ ਵਿਖਾਉਣੇ ਆ। ਤਾਂ ਦੋਸਤੋ, ਇਸ ਵੀਡੀਓ ਦਾ ਕ੍ਰੈਡਿਟ ਰੂਹੀ ਸੈਨਟ ਨੂੰ ਜਾਂਦਾ ਹੈ, ਜੋ ਕਿ ਤੁਹਾਨੂੰ ਆਦਮੀ ਵਿੱਚ ਦਿਖਾਈ ਦੇ ਰਿਹਾ। ਦੋਸਤੋ, ਇੱਥੇ ਇੱਕ ਕਮਰੇ ਦੇ ਵਿੱਚ 10 ਤੋਂ 12 ਮੈਂਬਰ ਪੈਂਦੇ ਹਨ। ਤਾਂ ਦੋਸਤੋ, ਨਿੱਕੀਆਂ ਨਿੱਕੀਆਂ ਗਲੀਆਂ ਹਨ, ਕੁਝ ਇਦਾਂ ਦਾ ਟਾਪੂ ਦਿਖਦਾ ਜੀ। ਆਹ ਦੇਖ ਲਓ ਤੁਸੀਂ, 2 ਕਿੱਲਿਆਂ ਦੇ ਵਿੱਚ ਇੱਕ ਫੁੱਟਬਾਲ ਦਾ ਗਰਾਊਂਡ ਆ ਨਾ, ਉਸ ਤੋਂ ਥੋੜਾ ਜਿਹਾ ਵੱਡਾ। ਦੋਸਤੋ, ਤੁਸੀਂ ਦੇਖ ਸਕਦੇ ਜੀ, ਇਸ ਟਾਪੂ ਦਾ ਨਾਂ ਹੈਗਾ ਜੀ senta Cruz led islote। ਤਾਂ ਦੋਸਤੋ, ਇਹ ਬੰਦੇ ਨੇ ਸਰਚ ਮਾਰੀ ਜੀ ਤੇ ਅੱਜ ਤੱਕ ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ। ਪੱਕੇ ਘਰ ਬਣੇ ਨੇ, ਧਰਤੀ ਪਥਰੀਲੀ ਆ ਦੋਸਤੋ, 2 ਕਿੱਲੇ ਨੇ, ਨਿੱਕੀਆਂ ਨਿੱਕੀਆਂ ਗਲੀਆਂ ਨੇ, ਚਾਰ ਹੀ ਇਸ ਵਿੱਚ ਗਲੀਆਂ ਨੇ ਦੋਸਤੋ, ਤੇ ਸਾਰੇ ਲੋਕ ਬੜੇ ਪਿਆਰ ਨਾਲ ਰਹਿੰਦੇ ਨੇ। ਪਰ ਇਹਨਾਂ ਦਾ ਰਹਿਣ ਸਹਿਣ ਬਹੁਤ ਗੰਦਾ ਦੋਸਤੋ, ਕਿਉਂਕਿ ਸਾਫ਼ ਸਫਾਈ ਬਹੁਤ ਘੱਟ ਰੱਖਦੇ ਨੇ। ਤਾਂ ਦੋਸਤੋ, ਆਹ ਦੇਖੋ ਜੀ ਤੁਸੀਂ, ਇਸ ਰੂਮ ਦੇ ਵਿੱਚ 7-8 ਬੱਚੇ ਪੈਂਦੇ ਨੇ ਦੋਸਤੋ, 7-8 ਬੱਚੇ ਇਸ ਰੂਮ ਦੇ ਵਿੱਚ ਪੈਂਦੇ ਨੇ, ਤੁਸੀਂ ਦੇਖ ਸਕਦੇ ਜੀ। ਤੇ ਹਰ ਇੱਕ ਚੀਜ਼ ਦੀ ਜਗ੍ਹਾ ਦੀ ਵਰਤੋਂ ਕੀਤੀ ਗਈ ਆ ਦੋਸਤੋ, ਤੇ ਤੁਸੀਂ ਦੇਖ ਸਕਦੇ ਇਹ ਲੋਕ ਕਹਿੰਦੇ ਵੀ ਸਾਡਾ ਇੱਥੇ ਮਨ ਹੀ ਲੱਗਿਆ ਪਿਆ। ਕਿਉਂ ਲੱਗਿਆ, ਮੈਂ ਅੱਗੇ ਜਾ ਕੇ ਦੱਸਾਂਗਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਜੀ, ਕੁਝ ਇਦਾਂ ਦੀ ਸਫਾਈ ਬਸ ਇਹ ਰੱਖਦੇ ਨੇ, ਬਾਹਲੀ ਸਾਫ਼ ਸਫਾਈ ਰੱਖ ਕੇ ਖੁਸ਼ ਹੀ ਨਹੀਂਗੇ, ਕਿਉਂਕਿ ਇੱਥੇ ਹੀ ਇਹਨਾਂ ਨੇ ਰਹਿਣਾ। ਦੋਸਤੋ, ਪਾਣੀ ਦੀ ਕਮੀ ਕਰਕੇ ਦੇਖੋ ਜੀ, ਰਸੋਈ ਵੀ ਇਹਨਾਂ ਨੇ ਸਾਫ਼ ਨਹੀਂ ਕੀਤੀ, ਕਿਉਂਕਿ ਪਾਣੀ ਦੀ ਕਮੀ ਆ, ਜਿਹੋ ਜਿਹਾ ਬਣਿਆ ਉਹੋ ਜਿਹਾ ਇਹਨਾਂ ਨੇ ਖਾ ਲੈਣਾ। ਤੇ ਇਦਾਂ ਹੀ ਗਲੀਆਂ 'ਚ ਇਹ ਟੱਪਦੇ ਨੱਚਦੇ ਫਿਰਦੇ ਦੋਸਤੋ। ਤੇ ਦੋਸਤੋ, ਦੇਖੋ ਜੀ, ਉੱਤੇ ਵੀ ਘਰ ਪਾ ਰੱਖੇ ਨੇ, ਜਿਹੜੀ ਉਤਲੀ ਛੱਤ ਉਹ ਕਿਸੇ ਹੋਰ ਦੀ ਆ, ਨੀਚੇ ਵਾਲੀ ਕਿਸੇ ਹੋਰ ਦੀ ਆ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਇਹ ਕਿੰਨਾ ਲੰਮਾ, ਇੱਥੋਂ ਅਸੀਂ ਟਾਈਮ ਲਾ ਲਿਆ ਤੇ ਬਾਈ ਜੀ ਤੁਰੇ ਜਾ ਰਹੇ ਨੇ। ਤੇ ਦੋਸਤੋ, ਇਸ ਦੇ ਵਿੱਚ ਇੱਕ ਚਰਚ, ਇੱਕ ਸਕੂਲ, ਇੱਕ ਕਲੀਨਿਕ ਆ, ਇੱਕ ਹੀ ਰੈਸਟੋਰੈਂਟ ਆ ਤੇ ਇੱਕ ਹੀ ਛੋਟਾ ਜਿਹਾ ਯਾਨੀ ਕਿ ਪੂਜਾ ਕਰਨ ਵਾਸਤੇ ਜਗ੍ਹਾ ਜੀ। ਤਾਂ ਦੋਸਤੋ, ਹੁਣੇ ਕੁਝ ਮਿੰਟਾਂ 'ਚ ਅਸੀਂ ਦੂਜੇ ਸਿਰੇ ਤੇ ਪਹੁੰਚ ਜਾਂਗੇ ਤੇ ਸਿਰਫ 4 ਗਲੀਆਂ ਹੋਣ ਦੇ ਬਾਵਜੂਦ ਲੋਕ ਇੱਥੇ ਰਹਿੰਦੇ ਨੇ। ਤਾਂ ਦੋਸਤੋ, ਤੁਰਿਆ ਜਾ ਰਿਹਾ ਬਾਈ, ਤੁਹਾਨੂੰ ਦੱਸ ਦਿੰਦੇ ਕੁਝ ਹੀ ਸਕਿੰਟਾਂ ਦੇ ਵਿੱਚ ਅਸੀਂ ਪਹੁੰਚ ਜਾਂਗੇ ਉੱਥੇ, ਤੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਅਸੀਂ ਇਸ ਟਾਪੂ ਨੂੰ ਵੀ ਇੱਕ ਨੁੱਕਰ ਤੋਂ ਲੈ ਕੇ ਦੂਜੀ ਨੁੱਕਰ ਤੱਕ ਸਿਰਫ 2 ਮਿੰਟ ਤੋਂ ਵੀ ਘੱਟ ਸਮਾਂ ਲੱਗਿਆ ਦੋਸਤੋ, 2 ਮਿੰਟ ਤੋਂ ਵੀ ਘੱਟ ਸਮਾਂ ਲੱਗਿਆ। ਤੇ ਦੋਸਤੋ, ਇਹ ਬੁੜੀ ਕਾਫੀ ਸਮੇਂ ਦੀ ਪਹਿਲਾਂ ਇੱਥੇ ਰਹਿੰਦੀ ਆ। ਤੇ ਦੋਸਤੋ, ਇਸ ਦਾ ਕਹਿਣਾ ਵੀ ਇੱਥੇ ਪਹਿਲਾਂ ਮਛੁਆਰੇ ਆਏ ਸੀ ਮੱਛੀਆਂ ਫੜਨ, ਜਦੋਂ ਉਹਨਾਂ ਨੇ ਇਹ ਟਾਪੂ ਦੇਖਿਆ ਉਹਨਾਂ ਨੂੰ ਬੜਾ ਵਧੀਆ ਲੱਗਿਆ। ਲੇਟ ਹੋਣ ਕਾਰਨ ਉਹ ਇੱਥੇ ਰਹਿ ਪਏ। ਇੱਥੇ ਜਦੋਂ ਰਾਤ ਗੁਜ਼ਾਰੀ ਤਾਂ ਉਹਨਾਂ ਨੂੰ ਲੱਗਿਆ ਵੀ ਇੱਥੇ ਬੰਦੇ ਰਹਿ ਸਕਦੇ ਨੇ, ਤੇ ਉਹਨਾਂ ਨੇ ਹੌਲੀ ਹੌਲੀ ਇੱਥੇ ਘਰ ਵਸਾ ਲਏ ਤੇ ਅੱਜ ਇਹ 200 ਤੋਂ ਜ਼ਿਆਦਾ ਘਰ ਹੋ ਗਏ ਨੇ। ਤਾਂ ਦੋਸਤੋ, ਇਹਦੇ ਆਸੇ-ਪਾਸੇ ਪਥਰੀਲੇ ਆ ਜੀ, ਥੋੜੇ ਜਿਹੇ ਡੂੰਘਾਈ 'ਚ ਆ, ਤੇ ਜਦੋਂ ਕਿਤੇ ਸਮੁੰਦਰ ਉਛਲਦਾ ਤੇ ਇੰਨੀ ਦਿੱਕਤ ਨਹੀਂ ਆਉਂਦੀ, ਪਤਾ ਨਹੀਂ ਕੀ ਕਾਰਨ ਆ। ਆਹ ਬਿਲਕੁਲ ਵਿਚਾਲਾ ਜੀ ਟਾਪੂ ਦਾ, ਜਮਾ ਸੈਂਟਰ ਦੇ ਵਿੱਚ ਆ ਜੀ। ਤੇ ਕਚਰਾ ਇੱਥੇ ਬਹੁਤ ਵੱਡੀ ਪ੍ਰੋਬਲਮ ਆ ਜੀ, ਕਚਰਾ ਤੇ ਪੀਣ ਵਾਲੇ ਪਾਣੀ ਦੀ ਇੱਥੇ ਤੰਗੀ ਆ ਜੀ ਥੋੜੀ ਜੀ। ਸਾਫ ਸਫਾਈ ਤੋਂ ਯਾਨੀ ਕਿ ਆਹ ਦੇਖ ਸਕਦੇ ਤੁਸੀਂ, ਇਹ ਰੱਖਦੇ ਨਹੀਂ ਬਿਲਕੁਲ ਵੀ, ਤੇ ਕਚਰਾ ਵਗੈਰਾ ਇਹ ਸਮੁੰਦਰ ਦੇ ਵਿੱਚ ਸਿੱਟਦੇ ਆ। ਸਭ ਤੋਂ ਨੈਗੇਟਿਵ ਪੁਆਇੰਟ ਇਹ ਆ ਜੀ, ਸਮੁੰਦਰ ਵਿੱਚ ਬਹੁਤ ਸਾਰਾ ਕਚਰਾ, ਫਲੱਸ਼ ਵਗੈਰਾ ਇਦਾਂ ਹੀ ਸਿੱਟ ਦਿੰਦੇ ਆ।
ਤਾਂ ਜੋ ਪਾਣੀ ਪ੍ਰਦੂਸ਼ਿਤ ਹੁੰਦਾ, ਜੋ ਕਿ ਇਹਨਾਂ ਵਾਸਤੇ ਬਿਲਕੁਲ ਸਹੀ ਨਹੀਂ ਆ। ਦੇਖੋ ਜੀ, ਇੱਥੇ ਤੁਹਾਨੂੰ ਮੈਂ ਦਿਖਾਊਂਗਾ, ਟਾਇਲਟ ਦੀ ਸੀਟ ਪਈ ਹੋਊਗੀ। ਆਓ ਦੇਖੋ ਜੀ, ਟਾਇਲਟ ਦੀ ਸੀਟ ਪਈ ਹੈ, ਜੋ ਕਿ ਸਹੀ ਨਹੀਂਗਾ। ਤਾਂ ਦੋਸਤੋ, ਕੇਕੜੇ ਵਗੈਰਾ ਖਾ ਕੇ ਵੀ ਇਹ ਗੁਜ਼ਾਰਾ ਕਰਦੇ। ਤਾਂ ਦੋਸਤੋ, ਇਹਨਾਂ ਦਾ ਜਿਹੜਾ ਮੇਨ ਸੋਰਸ ਆ ਕਮਾਈ ਦਾ, ਉਹ ਇੱਥੇ ਬਹੁਤ ਸਾਰੇ ਟੂਰਿਸਟ ਆਉਂਦੇ ਆ। ਬਾਕੀ ਆ ਦੇਖੋ ਜੀ, ਬਿਜਲੀ ਦਾ ਪ੍ਰਬੰਧ ਇਹਨਾਂ ਨੇ ਇਦਾਂ ਕੀਤਾ ਹੋਇਆ, ਉੱਤੇ ਲੱਗੇ ਹੋਏ ਆ ਸੋਲਰ ਸਿਸਟਮ, ਚਾਰ ਲੱਗੇ ਹੋਏ ਨੇ। 5 ਘੰਟੇ ਬਿਜਲੀ ਬਿਲਕੁਲ ਮਸਾਂ ਹੀ ਚਲਾਉਂਦੇ ਆ ਇਹ, ਉਦੋਂ ਹੀ ਕੱਪੜੇ ਵਗੈਰਾ ਧੋਂਦੇ ਨੇ। ਆਹ ਪਾਣੀ ਆ ਜੀ ਜਿਹੜਾ ਉੱਤੋਂ ਬਾਰਿਸ਼ ਦਾ ਪਾਣੀ ਜਮ੍ਹਾਂ ਕੀਤਾ ਹੋਇਆ, ਪੀਣ ਵਾਸਤੇ ਤੇ ਖਾਣਾ ਬਣਾਉਣ ਵਾਸਤੇ ਵਰਤਦੇ ਨੇ। ਤਾਂ ਬਾਕੀ ਦੋਸਤੋ, ਇੱਥੇ ਟੂਰਿਸਟ ਜਿਹੜੇ ਆਉਂਦੇ ਨੇ, ਉਹਨਾਂ ਦੀ ਹੀ ਕਮਾਈ ਇਹ ਖਾਂਦੇ ਨੇ, ਕਿਉਂਕਿ ਬਹੁਤ ਸਾਰੇ ਟੂਰਿਸਟ ਇਸ ਜਗ੍ਹਾ ਨੂੰ ਵੇਖਣ ਆ ਰਹੇ ਨੇ ਤੇ ਉਹਨਾਂ ਦੇ ਕਮਾਈ ਦੇ ਸਿਰ ਤੇ ਇਹ ਆਈਲੈਂਡ ਚੱਲਦਾ ਜੀ। ਤੇ ਬਾਕੀ ਜੀ ਲੋਕ ਬੜੇ ਪਿਆਰ ਨਾਲ ਰਹਿੰਦੇ ਨੇ, ਕੋਈ ਇੱਥੇ ਮੇਨ ਮਟਾਓ ਨਹੀਂ ਹੁੰਦਾ। ਤੇ ਤੁਸੀਂ ਦੇਖ ਸਕਦੇ ਜੀ, ਬਿਲਕੁਲ ਮੇਨ ਚਾਰ ਗਲੀਆਂ ਨੇ ਸਾਰੀਆਂ। ਤੇ ਆਹ ਸਕੂਲ ਆ ਜੀ, ਜਿੱਥੇ 240 ਬੱਚੇ ਪੜ੍ਹਦੇ ਨੇ। ਕੁਝ ਪਾਸਿਓ ਆਸਿਓ ਆਈਲੈਂਡ ਤੋਂ ਵੀ ਆਉਂਦੇ, 12 ਟੀਚਰ ਉਹਨਾਂ ਨੂੰ ਪੜ੍ਹਾਉਂਦੇ ਆ ਜੀ। ਤੇ ਚਰਚ ਵੀ ਹੈਗੀ ਆ, ਕਲੀਨਿਕ ਵੀ ਹੈਗਾ ਤੇ ਇੱਥੇ ਇਲਾਜ ਹੁੰਦਾ। ਬਾਕੀ ਇਹ ਬਾਹਰ ਨਹੀਂ ਜਾਂਦੇ, ਜਦੋਂ ਕੋਈ ਮਰ ਜਾਂਦਾ ਤੇ ਮੇਨ ਆਈਲੈਂਡ ਤੇ ਜਾ ਕੇ ਉਹਨੂੰ ਦਫਨਾ ਦਿੰਦੇ ਜਾਂ ਸਾੜ ਦਿੰਦੇ। ਆਹ ਇਹਨਾਂ ਦਾ ਮੇਨ ਸੋਰਸ ਆ ਜਿਹੜਾ ਬਹੁਤ ਸੋਹਣਾ ਲੱਗਦਾ, ਜਿਹੜੇ ਕਿ ਦੂਰੋਂ ਦੂਰੋਂ ਲੋਕ ਇਸ ਨੂੰ ਵੀ ਵੇਖਣ ਆਉਂਦੇ ਤੇ ਇਸ ਟਾਪੂ ਨੂੰ ਵੀ ਵੇਖਣ ਆਉਂਦੇ ਆ। ਬਿਜਲੀ ਬਿਲਕੁਲ ਨਹੀਂ ਹੈਗੀ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਸੋਹਣਾ ਟਾਪੂ ਆ, ਪਰ ਸਾਫ਼ ਸਫਾਈ ਇੰਨੀਓ ਦੇਖ ਲਓ ਜੀ, ਇਦਾਂ ਦਾ ਕੁਝ ਦਿਸਦਾ।